ASI Sukhwinder Singh.
ਕੀ ਮਸਲਾ ਹੈ?
ਅੱਜ ਨਾ ਇੱਕ ਦਰਖਾਸਤ ਮਿਲੀ ਹੈ ਸਾਨੂੰ ਜੀ ਕਿ ਹਰਵਿੰਦਰ ਸਿੰਘ, ਇਹਦੀ ਟੇਲਰਿੰਗ ਮਟੀਰੀਅਲ ਦੀ ਦੁਕਾਨ ਆ, ਤੇ ਰਾਜਕੁਮਾਰ ਦੀ ਹੇਅਰ ਕਟਿੰਗ ਦੁਕਾਨ ਆ ਜੀ, ਤੇ ਜੋਗਿੰਦਰਪਾਲ ਦੀ ਲਵਲੀ ਸਵੀਟ ਗੁਰੂ ਨਾਨਕ ਨਗਰ Batala Gurdaspur ਰੋਡ ਤੇ ਦੁਕਾਨਾਂ ਨੇ ਤਿੰਨ। ਤੇ ਰਾਤ ਸਮੇਂ ਕਹਿੰਦੇ ਨੇ ਵੀ ਚੋਰਾਂ ਨੇ ਸਾਡੀਆਂ ਦੁਕਾਨਾਂ ਦੇ ਤਾਲੇ ਤੋੜ ਕੇ ਤੇ ਸਾਡੇ ਅੰਦਰੋਂ ਜਿਹੜੀ ਨਕਦੀ ਪਈ ਸੀ ਕੋਈ ਥੋੜ੍ਹੀ ਥੋੜ੍ਹੀ, ਉਹ ਚੋਰੀ ਕਰਕੇ ਲੈ ਗਏ ਨੇ ਜੀ। ਉਹਨਾਂ ਨੁਕਸਾਨਾਂ ਦਾ ਆਪਣੇ ਜੋਗਿੰਦਰਪਾਲ ਜੀ ਕਹਿੰਦੇ 2200 ਰੁਪਇਆ ਨਿਕਲਿਆ ਸਾਡਾ ਜੀ, ਤੇ ਰਾਜਕੁਮਾਰ ਕਹਿੰਦੇ ਆ 15,000 ਰੁਪਇਆ ਕਟਿੰਗ ਵਾਲੇ ਜੀ, ਤੇ ਹਰਵਿੰਦਰ ਸਿੰਘ ਕਹਿੰਦੇ 1200 ਰੁਪਇਆ ਸਾਡੇ ਗੱਲੇ 'ਚ ਜੀ। ਇਹ ਨੁਕਸਾਨ ਆ, ਬਾਕੀ ਸਮਾਨ ਕੋਈ ਨਹੀਂ ਖੜਿਆ ਉਹਨਾਂ ਤੇ ਕੋਈ ਨਹੀਂ, ਤਫਤੀਸ਼ ਕਰ ਰਹੇ ਆ ਜੀ, ਤੇ ਆਪਾਂ ਜਲਦ ਤੋਂ ਜਲਦ ਚੋਰਾਂ ਨੂੰ ਫੜ ਕੇ ਤੇ ਨਹੀਂ ਨਹੀਂ, ਕੋਈ ਨਹੀਂ ਜੀ, ਇੱਥੇ ਕੈਮਰਾ ਹੈ ਕੋਈ ਨਹੀਂ ਲੱਗੇ ਤੇ ਕੋਈ ਇਹਨਾਂ ਸੀਸੀਟੀਵੀ ਫੁਟੇਜ ਨਹੀਂ ਦਿੱਤੀ ਕੋਈ ਆਪਾਂ ਨੂੰ।
ਉਹ ਸੀਸੀਟੀਵੀ ਆਈ ਹੈ? ਉਹ ਸੀਸੀਟੀਵੀ ਫੁਟੇਜ ਵੀ ਆਈ?
ਫਿਰ ਵੀ ਕੋਈ ਗੱਲ ਨਹੀਂ ਜੀ, ਆਪਾਂ ਬਰੀਕੀ ਨਾਲ ਜਾਂਚ ਕਰਾਂਗੇ, ਜੋ ਵੀ ਤੱਥ ਸਾਹਮਣੇ ਆਉਣਗੇ ਕਾਰਵਾਈ ਕਰਾਂਗੇ।
ਮੇਰਾ ਹਰਵਿੰਦਰ ਸਿੰਘ ਹੈ ਜੀ। ਮੈਂ ਤੇ ਸੁੱਤਾ ਤੇ ਮੈਨੂੰ ਇੱਥੇ ਸਫਾਈ ਕਰਨ ਵਾਲੇ ਆ, ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਤੁਹਾਡੇ ਚੋਰੀ ਹੋ ਗਈ ਆ। ਜਦੋਂ ਮੈਂ ਆ ਕੇ ਦੇਖਿਆ ਵੀ ਤਿੰਨ ਦੁਕਾਨਾਂ ਦੇ ਤਾਲੇ ਟੁੱਟੇ ਆ ਸਾਡੇ, ਠੀਕ ਹੈ ਜੀ, ਤੇ ਖੜਿਆ ਕੋਈ ਕੈਸ਼ ਖੜਿਆ ਸਾਡਾ ਉਹਨਾਂ ਨੇ, ਠੀਕ ਹੈ ਜੀ, ਤਿੰਨਾਂ ਦੁਕਾਨਾਂ ਤੋਂ ਕੈਸ਼ ਹੀ ਗਿਆ ਵਾ।
ਕਿਹੜੀ ਕਿਹੜੀ ਦੁਕਾਨ ਆ ਜੀ ਉਹ?
ਸਾਡੀ ਟੇਲਰਿੰਗ ਮਟੀਰੀਅਲ ਆ, ਇੱਕ ਲਵਲੀ ਸਵੀਟ ਦੀ ਆ, ਇੱਕ ਨਾਈ ਦੀ ਆ। ਇਹ ਤੇ ਹਾਂਜੀ।
ਕਿੰਨਾ ਟੋਟਲ ਕਿੰਨਾ ਕੁ ਨੁਕਸਾਨ ਹੋ ਗਿਆ?
ਮੇਰਾ ਤਾਂ ਮੈਂ ਕਹਾਂ ਵੀ 12 ਤੋਂ 1600 ਰੁਪਇਆ ਆ। ਨਾਈ ਦੀ ਦੁਕਾਨ ਦੇ ਸਾਡਾ 15,000 ਰੁਪਇਆ ਵਾ, ਲਵਲੀ ਸਵੀਟ ਵਾਲੇ ਦਾ 2200 ਰੁਪਇਆ ਵਾ।
ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਇਹੋ ਚਾਹੁੰਦੇ ਹਾਂ ਕਿ ਬੰਦ ਹੋਣਾ ਚਾਹੀਦਾ। ਮੇਨ ਰੋਡ ਵਾ, ਸਾਹਮਣੇ ਬੈਂਕ ਵਾ, ਦਸ ਹੋਵੇ ਕੋਈ ਇੰਨੀਆਂ ਇੰਨੀਆਂ ਵੱਡੀਆਂ ਲਾਈਟਾਂ ਲੱਗੀਆਂ ਕਾਹਦੇ ਵਾਸਤੇ ਆ? ਉਹ ਮੇਨ ਰੋਡ ਤੇ ਮਹੱਲੇ ਦੇ ਸੁਣਿਆ ਮੇਰੇ ਦੂਜੀ ਵਾਰੀ ਟੁੱਟ ਗਏ ਆ, ਠੀਕ ਹੈ ਨਾ, ਇਹਦੇ ਵੀ ਦੂਸਰੇ ਟੁੱਟ ਗਏ ਨਾਈ ਦੇ ਵੀ।
ਪਹਿਲਾਂ ਨੁਕਸਾਨ ਹੋਇਆ ਸੀ?
ਪਹਿਲਾਂ ਵੀ ਹੋਇਆ ਸੀ ਮੇਰਾ, ਉਦੋਂ ਵੀ ਕੈਸ਼ ਹੀ ਗਿਆ ਸੀ ਮੇਰਾ, ਠੀਕ ਹੈ ਨਾ, ਤੇ ਇਹ ਕੰਮ ਬੰਦ ਹੋਣਾ ਚਾਹੀਦਾ ਵਾ। ਮੈਂ ਨਾ ਭਾਜੀ ਮੇਰਾ ਹੋਰ ਜ਼ਿਆਦਾ ਨੁਕਸਾਨ ਆ, ਮੈਂ ਤੇ ਲੈ ਗਿਆ ਰਾਤੀ ਕੱਢ ਕੇ। ਮੈਂ ਝੂਠ ਮਾਰਾਂ, ਮੰਨ ਵੀ ਲੈਣਾ ਪੁਲਿਸ ਵਾਲਿਆਂ ਨੂੰ ਵੀਰ ਹੋਣਾਂ ਨੇ ਵੀ ਹੋ ਸਕਦਾ ਕਿ ਉਹ ਕੈਸ਼ ਹੋਵੇ, ਠੀਕ ਹੈ ਨਾ। ਮੈਂ ਉਹ ਲੈ ਗਿਆ, ਮੇਰਾ ਸਿਰਫ 12 ਤੋਂ 1600 ਰੁਪਈਆ, ਮੈਂ ਝੂਠ ਮਾਰਾਂ, ਠੀਕ ਹੈ। ਮੇਰੇ ਕੋਲ ਬੱਸਾਂ ਦਾ ਕੈਸ਼ ਹੁੰਦਾ ਨਾ, ਸ਼ੁਕਰ ਮੈਂ ਲੈ ਗਿਆ ਹਾਂ। ਅਜੇ ਵੀ ਟਿਕਟਾਂ ਅੰਦਰ ਪਈਆਂ, ਮੈਂ ਦਿਖਾ ਦਿੰਦਾ।
ਪੀਸੀਆਰ ਨਹੀਂ ਆਉਂਦੀ ਰਾਤ ਕਿਤੇ?
ਪੀਸੀਆਰ ਜੇ ਮਹਾਰਾਜ ਹੁੰਦੀ ਤੇ ਫਿਰ ਕਾਹਤੋਂ ਚੋਰੀ ਹੁੰਦੀ? ਇਹ ਵੀ ਗੱਲ ਹੈਗੀ, ਕਾਹਤੋਂ ਹੁੰਦੀ? ਉਹ ਵੀ ਮੇਨ ਰੋਡ ਤੇ, ਬੈਂਕ 'ਚ ਜੇ ਗਸ਼ਤ ਹੁੰਦੀ ਹੈ ਤਾਂ ਵੀ ਹੋ ਗਈ।
ਮੇਰਾ ਨਾਮ ਰਾਜ ਕੁਮਾਰ। ਇਹ ਦੁਕਾਨ ਤੇ ਰਾਤ ਨੂੰ ਬੰਦ ਕਰਕੇ ਗਏ ਆ ਤੇ ਰਾਤ ਨੂੰ ਪਤਾ ਨਹੀਂ ਕਿਹੜੇ ਵੇਲੇ ਆਣ ਕੇ ਤਾਲੇ ਤੁਲੇ ਤੋੜ ਕੇ, ਰੁਪਈਆ 15,000 ਹੈਗਾ ਇਹ ਗੱਲੇ 'ਚ ਪਿਆ ਵਾ।
ਜੀ।
ਉਹ ਕਿਰਾਇਆ ਕੋਈ ਅੱਗੇ ਤੇ ਆਪਣੇ ਦੁਕਾਨ ਦਾ ਕਿਰਾਇਆ ਔਰ ਸਮਾਨ ਸਮੂਨ ਲਿਆਉਣ ਵਾਸਤੇ ਰੱਖਿਆ ਵਾ ਸੀ, ਉਹ ਮੌਕੇ ਕੱਢ ਕੇ ਲੈ ਗਏ। ਨੁਕਸਾਨ ਹੁਣ ਆਪਣੀ ਆਪਣੀ ਦੁਕਾਨ ਦਾ ਪਤਾ, ਹੁਣ ਸਾਨੂੰ ਆਪਣੀ ਦੁਕਾਨ ਦਾ ਪਤਾ, ਉਹ 15,000 ਹੈਗਾ ਹੀ ਲੈ।
ਤੁਹਾਡੇ ਪਹਿਲਾਂ ਟੁੱਟੇ ਤਾਲੇ ਤੁਹਾਡੇ?
ਹਾਂਜੀ, ਅੱਗੇ ਵੀ ਹੋਈ ਹੈ ਤਿੰਨ ਵਾਰੀ ਆ, ਤੀਜੀ ਵਾਰੀ ਹੋਈ ਆ।
ਕੀ ਕਹਿਣਾ ਚਾਹੁੰਦੇ ਹੋ?
ਇਹਦੇ ਤੇ ਮਤਲਬ ਕਿ ਇਨਸਾਫ ਮਿਲਣਾ ਚਾਹੀਦਾ ਵਾ ਦੁਕਾਨਦਾਰਾਂ ਨੂੰ ਤੇ ਉਹਨਾਂ ਦੀ ਜਿਹੜੀ ਆਪਣੇ ਨੁਕਸਾਨ ਆ ਉਹ ਭਰਪਾਈ ਕਰਨੀ ਚਾਹੀਦੀ ਹੈ। ਅਸੀਂ ਤੀਜੀ ਵਾਰੀ ਵੀ, ਪਹਿਲਾਂ ਵੀ ਕੈਸ਼ ਹੀ ਖੜਿਆ ਜਾਣਾ।